ਘਰ ਦੀ ਇੱਜ਼ਤ ਬਚਾਉਣ ਦੇ ਨਾਮ ਤੇ ਕਈ ਵਾਰ ਅਸੀਂ ਇਹੋ ਜਿਹੇ ਫੈਸਲੇ ਕਰ ਲੈਂਦੇ ਹਾਂ ਜਿਨ੍ਹਾਂ ਦੇ ਨਤੀਜੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਮਾੜੇ ਭੁਗਤਣੇ ਪੈਂਦੇ ਨੇ। ਅੱਜ ਦੀ ਇਹ ਕਹਾਣੀ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਹੀ ਹੋਇਆ, ਜਿੱਥੇ ਇੱਕ ਪਰਿਵਾਰ ਨੇ ਆਪਣੇ ਘਰ ਦੀ ਇੱਜ਼ਤ ਨੂੰ ਬਚਾਉਣ ਦੀ ਖਾਤਰ ਆਪਣੇ ਹੀ ਘਰ ਦੇ ਜਵਾਈ ਦੇ ਉੱਪਰ ਕੋਈ ਕਾਰਵਾਈ ਨਹੀਂ ਕਰਵਾਈ ਸੀ, ਆਪਣੀ ਹੀ ਨੂੰਹ ਦੇ ਉੱਪਰ ਕੋਈ ਕਾਰਵਾਈ ਨਹੀਂ ਕਰਵਾਈ ਸੀ, ਜਿਸ ਤੋਂ ਬਾਅਦ ਜਿਸ ਦਾ ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪਿਆ ਅਤੇ ਇਹ ਪਰਿਵਾਰ ਮਿੰਟਾਂ ਸਕਿੰਟਾਂ ਦੇ ਵਿੱਚ ਉਜੜ ਗਿਆ। ਇਹ ਸਾਰੀ ਕਹਾਣੀ ਹੈ ਬਠਿੰਡਾ ਦੀ, ਜਿੱਥੇ ਰਹਿੰਦਾ ਹੋਇਆ ਮਲਕੀਤ ਸਿੰਘ ਅਤੇ ਕਰਮਜੀਤ ਕੌਰ। ਵਿਆਹ ਵਾਲੀ ਰਾਤ ਨੂੰ ਜਦੋਂ ਮਲਕੀਤ ਸਿੰਘ ਸ਼ਰਾਬ ਪੀ ਕੇ ਆਉਂਦਾ ਹੈ ਤਾਂ ਕਰਮਜੀਤ ਕੌਰ ਆਖਦੀ ਹੈ ਕਿ ਤੈਨੂੰ ਸ਼ਰਾਬ ਨਹੀਂ ਪੀਣੀ ਚਾਹੀਦੀ ਸੀ, ਪਰ ਪਤੀ ਇੱਥੇ ਸਫਾਈ ਦਿੰਦਾ ਹੈ ਕਿ ਅੱਜ ਆਪਣੀ ਸੁਹਾਗ ਰਾਤ ਹੈ, ਵਿਆਹ ਦੀ ਖੁਸ਼ੀ ਦੇ ਵਿੱਚ ਮੈਨੂੰ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਨੇ ਮਿਲ ਕੇ ਪਿਲਾ ਦਿੱਤੀ, ਵੈਸੇ ਮੈਂ ਸ਼ਰਾਬ ਨਹੀਂ ਪੀਂਦਾ। ਕੁੜੀ ਸਮਝ ਜਾਂਦੀ ਹੈ ਕਿ ਚਲੋ ਅੱਜ ਦਾ ਦਿਨ ਕਿਉਂ ਖਰਾਬ ਕਰਨਾ ਹੈ, ਕਿਸੇ ਤਰ੍ਹਾਂ ਦੇ ਨਾਲ ਉਹ ਮੰਨ ਜਾਂਦੀ ਹੈ ਆਪਣੇ ਪਤੀ ਦੀ ਸਾਰੀ ਗੱਲਬਾਤ। ਪਰ 2-4 ਦਿਨ ਲੰਘਣ ਤੋਂ ਬਾਅਦ ਪਤਨੀ ਕਰਮਜੀਤ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪਤੀ ਮਲਕੀਤ ਸਿੰਘ ਸ਼ਰਾਬ ਪੀਣ ਦਾ ਆਦੀ ਹੈ। ਖੈਰ, ਉਹ ਇਸ ਗੱਲ ਨੂੰ ਆਪਣੀ ਕਿਸਮਤ ਸਮਝਦੀ ਹੋਈ ਆਪਣੀ ਜ਼ਿੰਦਗੀ ਨੂੰ ਅੱਗੇ ਬਤੀਤ ਕਰਨਾ ਸ਼ੁਰੂ ਕਰ ਦਿੰਦੀ ਹੈ। ਇਹ ਇੱਕ ਵੱਡਾ ਫੁੱਲਿਆ ਪਰਿਵਾਰ ਸੀ ਜਿੱਥੇ ਮਾਪਿਓ ਵੀ ਰਹਿੰਦੇ ਸੀ, ਮਲਕੀਤ ਸਿੰਘ ਅਤੇ ਕਰਮਜੀਤ ਵੀ, ਅਤੇ ਹੁਣ ਵਾਰੀ ਸੀ ਘਰ ਦੇ ਵਿੱਚ ਇੱਕ ਹੋਰ ਭਰਾ ਦੇ ਵਿਆਹ ਹੋਣ ਦੀ। ਜਿਵੇਂ ਹੀ ਉਸ ਭਰਾ ਦਾ ਵੀ ਵਿਆਹ ਹੋ ਜਾਂਦਾ ਹੈ ਤਾਂ ਕਰਮਜੀਤ ਅਤੇ ਮਲਕੀਤ ਸੋਚਦੇ ਨੇ ਕਿ ਕਿਉਂ ਨਾ ਅਸੀਂ ਹੁਣ ਅੱਡ ਰਹਿਣ ਲੱਗ ਪਈਏ। ਐਡੇ ਵੱਡੇ ਪਰਿਵਾਰ ਦੇ ਵਿੱਚ ਅੱਜ ਕੱਲ੍ਹ ਰਹਿਣਾ ਬਹੁਤ ਔਖਾ ਹੈ, ਕੋਈ ਨਾ ਕੋਈ ਛੋਟੀ ਵੱਡੀ ਗੱਲ ਹੋ ਹੀ ਜਾਂਦੀ ਹੈ। ਤਾਂ ਹੁਣ ਇਸ ਦੇ ਚਲਦੇ ਹੋਏ ਹੁਣ ਮਲਕੀਤ ਅਤੇ ਕਰਮਜੀਤ ਕਿਰਾਏ ਦਾ ਘਰ ਲੈ ਕੇ ਅਲੱਗ ਰਹਿਣ ਲੱਗ ਪਏ। ਘਰ ਦੇ ਵਿੱਚ ਦੋ ਬੱਚਿਆਂ ਨੇ ਜਨਮ ਵੀ ਲੈ ਲਿਆ, ਪਰ ਘਰ ਦੇ ਹਾਲਾਤ ਹੁਣ ਉਦੋਂ ਵਿਗੜਨੇ ਸ਼ੁਰੂ ਹੁੰਦੇ ਨੇ ਜਦੋਂ ਮਲਕੀਤ ਸਿੰਘ ਕੋਈ ਕੰਮਕਾਰ ਨਹੀਂ ਕਰਦਾ। ਉਸ ਦੀ ਪਤਨੀ ਉਸ ਨੂੰ ਆਖਦੀ ਹੈ ਕਿ ਬੱਚੇ ਰੋਂਦੇ ਰਹਿੰਦੇ ਨੇ, ਚੀਜ਼ਾਂ ਮੰਗਦੇ ਨੇ, ਇਹਨਾਂ ਨੂੰ ਕੁਛ ਨਾ ਕੁਛ ਚਾਹੀਦਾ ਹੁੰਦਾ ਹੈ, ਜ਼ਰੂਰਤਾਂ ਪੂਰੀਆਂ ਕਰਨੀਆਂ ਨੇ, ਤੂੰ ਕੋਈ ਕੰਮਕਾਰ ਕਰਿਆ ਕਰ, ਤੂੰ ਨਿਤ ਦਿਨ ਜਾ ਕੇ ਕੋਈ ਕੰਮ ਕਰਿਆ ਕਰ ਤਾਂ ਕਿ ਘਰ ਦਾ ਗੁਜ਼ਾਰਾ ਹੋ ਸਕੇ ਅਤੇ ਬੱਚਿਆਂ ਨੂੰ ਵੀ ਵਧੀਆ ਜ਼ਿੰਦਗੀ ਮਿਲ ਸਕੇ। ਪਰ ਮਲਕੀਤ ਸਿੰਘ ਹਮੇਸ਼ਾ ਹੀ ਨਸ਼ੇ ਦੇ ਵਿੱਚ ਰਹਿੰਦਾ, ਸ਼ਰਾਬ ਪੀਣ ਦਾ ਉਹ ਆਦੀ ਇੰਨੀ ਬੁਰੀ ਤਰ੍ਹਾਂ ਹੋ ਚੁੱਕਿਆ ਸੀ ਕਿ ਕਦੇ-ਕਦੇ ਸਵੇਰੇ ਵੀ ਸ਼ਰਾਬੀ ਹਾਲਤ ਦੇ ਵਿੱਚ ਉਹ ਘਰ ਦੇ ਵਿੱਚ ਹੀ ਪਿਆ ਰਹਿੰਦਾ। ਇਹ ਸਾਰੇ ਹਾਲਾਤਾਂ ਨੂੰ ਜਦੋਂ ਕਰਮਜੀਤ ਕੌਰ ਦੇ ਵੱਲੋਂ ਬਦਲਦਾ ਹੋਇਆ ਨਾ ਦੇਖਿਆ ਗਿਆ ਤਾਂ ਉਸਨੇ ਸੋਚਿਆ ਕਿ ਕਿਉਂ ਨਾ ਮੈਂ ਹੀ ਕੋਈ ਕੰਮ ਕਰਾਂ। ਇਸ ਮਗਰੋਂ ਉਹ ਇੱਕ ਦਿਨ ਫੈਕਟਰੀ ਦੇ ਵਿੱਚ ਕੰਮ ਕਰਨ ਦੇ ਲਈ ਜਾਂਦੀ ਹੈ, ਕੰਮ ਲੱਭਣ ਦੀ ਕੋਸ਼ਿਸ਼ ਦੇ ਵਿੱਚ ਹੁੰਦੀ ਹੈ ਉਹ, ਅਤੇ ਇੱਥੇ ਹੀ ਉਸ ਦੀ ਮੁਲਾਕਾਤ ਹੁੰਦੀ ਹੈ ਆਪਣੇ ਇੱਕ ਰਿਸ਼ਤੇਦਾਰ ਵੀਰ ਸਿੰਘ ਦੇ ਨਾਲ, ਜੋ ਕਿ ਰਿਸ਼ਤੇ ਦੇ ਵਿੱਚ ਮਲਕੀਤ ਸਿੰਘ ਦਾ ਜੀਜਾ ਲੱਗਦਾ ਸੀ। ਕਰਮਜੀਤ ਕੌਰ ਉਸ ਨੂੰ ਆਪਣੇ ਘਰ ਦੇ ਸਾਰੇ ਹਾਲਾਤ ਦੱਸਦੀ ਹੈ ਕਿ ਮੈਂ ਆਪਣੇ ਬੱਚਿਆਂ ਦੀ ਚੰਗੀ ਪਰਵਰਿਸ਼ ਕਰਨੀ ਹੈ, ਪਰ ਘਰ ਦੇ ਵਿੱਚ ਉਸ ਦਾ ਪਤੀ ਕੋਈ ਕੰਮ ਕਾਰ ਨਹੀਂ ਕਰਦਾ, ਉਲਟਾ ਜਿਹੜੇ ਵੀ ਪੈਸੇ ਹੁੰਦੇ ਨੇ ਸ਼ਰਾਬ ਦੇ ਵਿੱਚ ਉਹ ਬਰਬਾਦ ਕਰਦਾ ਹੈ। ਇਸ ਮਗਰੋਂ ਵੀਰ ਸਿੰਘ ਉਸ ਨੂੰ ਫੈਕਟਰੀ ਦੇ ਵਿੱਚ ਕੰਮ ਦਿਵਾਉਣ ਦਾ ਵਾਅਦਾ ਕਰ ਲੈਂਦਾ ਹੈ, ਜਿਸ ਦੇ ਬਦਲੇ ਕਰਮਜੀਤ ਆਖਦੀ ਹੈ ਕਿ ਮੈਨੂੰ ਇੱਕ ਵਾਰੀ ਕੰਮ ਮਿਲ ਜਾਵੇ ਅਤੇ ਉਸ ਤੋਂ ਬਾਅਦ ਤੂੰ ਮੇਰੇ ਤੋਂ ਜੋ ਵੀ ਮੰਗੇਗਾ ਮੈਂ ਤੈਨੂੰ ਦੇਵਾਂਗੀ। ਇਹ ਗੱਲ ਕਹਿਣ ਦੀ ਦੇਰ ਹੁੰਦੀ ਹੈ ਕਿ ਵੀਰ ਸਿੰਘ ਦੇ ਦਿਮਾਗ ਦੇ ਵਿੱਚ ਉਹ ਗੰਦੀਆਂ ਗੱਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਉਹ ਕੰਮ ਦਿਵਾਉਣ ਤੋਂ ਬਾਅਦ ਅਗਲੇ ਹੀ ਰਾਤ ਨੂੰ, ਅਗਲੇ ਹੀ ਦਿਨ ਜਦੋਂ ਸ਼ਾਮ ਹੋਣੀ ਸ਼ੁਰੂ ਹੁੰਦੀ ਹੈ ਤਾਂ ਇੱਕ ਸ਼ਰਾਬ ਦੀ ਬੋਤਲ ਲੈ ਕੇ ਮਲਕੀਤ ਸਿੰਘ ਦੇ ਘਰ ਪਹੁੰਚ ਜਾਂਦਾ ਹੈ। ਕਰਮਜੀਤ ਨੂੰ ਆਖਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਸਵਾ ਦੇਵੇ, ਤਾਂ ਕਰਮਜੀਤ ਨੇ ਆਪਣੇ ਬੱਚਿਆਂ ਨੂੰ ਸਵਾ ਦਿੱਤਾ ਅਤੇ ਮਲਕੀਤ ਸਿੰਘ ਨੂੰ ਉਸ ਦੇ ਜੀਜੇ ਵੀਰ ਸਿੰਘ ਦੇ ਵੱਲੋਂ ਆ ਕੇ ਸ਼ਰਾਬ ਪਿਲਾਈ ਜਾਂਦੀ ਹੈ। ਸ਼ਰਾਬ ਦੇ ਨਸ਼ੇ ਦੇ ਵਿੱਚ ਮਲਕੀਤ ਸਿੰਘ ਕੁਝ ਹੀ ਸਮੇਂ ਬਾਅਦ ਸੌ ਜਾਂਦਾ ਹੈ। ਘਰ ਦੇ ਵਿੱਚ ਸਾਰੇ ਜਾਣੇ ਮੌਜੂਦ ਸੀ। ਮਲਕੀਤ ਸਿੰਘ ਦੂਜੇ ਕਮਰੇ ਦੇ ਵਿੱਚ ਸੁੱਤਾ ਪਿਆ ਤੇ ਇੱਥੇ ਕਰਮਜੀਤ ਕੌਰ ਦੇ ਵੱਲੋਂ ਉਸ ਦੇ ਹੀ ਜੀਜੇ ਵੀਰ ਸਿੰਘ ਦੇ ਨਾਲ ਸੰਬੰਧ ਬਣਾਏ ਜਾ ਰਹੇ ਸਨ। ਇਸ ਗੱਲ ਤੋਂ ਬੇਖੌਫ ਹੋ ਕੇ ਕਿ ਉਹ ਇੱਕ ਪਤਨੀ ਹੈ, ਦੋ ਬੱਚਿਆਂ ਦੀ ਮਾਂ ਹੈ, ਬੱਚੇ ਦੂਸਰੇ ਕਮਰੇ ਦੇ ਵਿੱਚ ਸੌ ਰਹੇ ਨੇ, ਪਤੀ ਵੀ ਨਾਲ ਦੇ ਹੀ ਕਮਰੇ ਦੇ ਵਿੱਚ ਹੈ, ਪਰ ਇੱਥੇ ਉਸ ਦੇ ਹੀ ਜੀਜੇ ਦੇ ਨਾਲ ਇਹ ਔਰਤ ਹਮਬਿਸਤਰ ਹੋ ਰਹੀ ਸੀ। ਇਹ ਸਭ ਕੁਝ ਹੋਣ ਤੋਂ ਬਾਅਦ ਇਹ ਸਿਲਸਿਲਾ ਕਈ ਦਿਨ ਚੱਲਦਾ ਰਿਹਾ। ਹਮੇਸ਼ਾ ਹੀ ਇਸ ਦਾ ਜੀਜਾ ਘਰ ਆਉਂਦਾ, ਸ਼ਰਾਬ ਦੀ ਬੋਤਲ ਲੈ ਕੇ ਆਂਦਾ, ਮਲਕੀਤ ਸਿੰਘ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਦੂਜੇ ਕਮਰੇ ਦੇ ਵਿੱਚ ਸੁੱਟ ਦਿੱਤਾ ਜਾਂਦਾ ਤੇ ਆਪ ਇਹ ਦੋਵੇਂ ਜਾਣੇ ਰੰਗਰਲੀਆਂ ਮਨਾਉਂਦੇ ਸੀ। ਇਹ ਸਿਲਸਿਲਾ ਜਦੋਂ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ ਤਾਂ ਇੱਕ ਦਿਨ ਕਿਸੇ ਹੋਰ ਦੇ ਵੱਲੋਂ ਵੀ ਦੇਖਿਆ ਗਿਆ ਕਿ ਇਹ ਬੰਦਾ ਰੋਜ਼ ਘਰ ਆ ਰਿਹਾ ਹੈ, ਪਰ ਸਾਰੇ ਜਾਣਦੇ ਸੀ ਕਿ ਇਹ ਮਲਕੀਤ ਸਿੰਘ ਦਾ ਜੀਜਾ ਹੈ। ਇਹੀ ਸੋਚਦੇ ਸੀ ਕਿ ਦੋਵੇਂ ਜਾਣੇ ਇਕੱਠੇ ਬੈਠ ਕੇ ਸ਼ਰਾਬ ਪੀਂਦੇ ਹੋਣੇ ਨੇ। ਹੁਣ ਜਦੋਂ ਮਲਕੀਤ ਸਿੰਘ ਨੂੰ ਇਸ ਦਿਨ ਸ਼ਰਾਬ ਪਿਲਾਈ ਗਈ ਤਾਂ ਦੋਵੇਂ ਜਾਣੇ ਦੂਜੇ ਕਮਰੇ ਦੇ ਵਿੱਚ ਗਏ, ਪਰ ਕਿਸੇ ਨਾ ਕਿਸੇ ਤਰ੍ਹਾਂ ਮਲਕੀਤ ਸਿੰਘ ਦੀ ਅੱਖ ਖੁੱਲ੍ਹ ਗਈ ਅਤੇ ਉਸਨੇ ਆ ਕੇ ਇਹ ਸਾਰਾ ਗੰਦਾ ਨਜ਼ਾਰਾ ਦੇਖ ਲਿਆ। ਉਹ ਸਭ ਕੁਝ ਦੇਖਣ ਤੋਂ ਬਾਅਦ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਉਸਦੀ ਇਹ ਪਤਨੀ ਕੰਮ ਦੇ ਬਹਾਨੇ ਕੀ ਕੁਝ ਕਰ ਰਹੀ ਸੀ, ਉਹ ਵੀ ਉਸਦੇ ਹੀ ਜੀਜੇ ਦੇ ਨਾਲ। ਪਰ ਇੱਥੇ ਉਹ ਜੀਜਾ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਸਦਾ ਇਹ ਸਾਲਾ ਕਿਸੇ ਕੰਮ ਜੋਗਾ ਨਹੀਂ, ਉਸਦਾ ਉਹ ਕੁਝ ਨਹੀਂ ਵਿਗਾੜ ਸਕਦਾ, ਜਿਸ ਦੇ ਚਲਦੇ ਹੋਏ ਉਸਨੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ ਤੇ ਬਾਅਦ ਦੇ ਵਿੱਚ ਘਰ ਤੋਂ ਚਲਾ ਗਿਆ। ਹੁਣ ਮਲਕੀਤ ਸਿੰਘ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਨਿਤ ਦਿਨ ਕੁੱਟਮਾਰ ਕੀਤੀ ਜਾਂਦੀ, ਉਸ ਨੂੰ ਹਰ ਗੱਲ ਤੇ ਤਾਨੇ ਦਿੱਤੇ ਜਾਂਦੇ, ਕੰਮ ਤੇ ਬਾਹਰ ਜਾਂਦੀ ਤਾਂ ਬੱਚਿਆਂ ਦੇ ਨਾਲ ਕੁੱਟ ਕਟਾਪਾ ਹੁੰਦਾ। ਘਰ ਦੇ ਇਹ ਹਾਲਾਤ ਬਣ ਗਏ ਸੀ ਕਿ ਹੁਣ ਕਰਮਜੀਤ ਹੋਰ ਵੀ ਜ਼ਿਆਦਾ ਔਖੀ ਹੋ ਗਈ। ਹੁਣ ਉਸਨੇ ਇੱਕ ਪਲਾਨ ਬਣਾਇਆ। ਉਸਨੇ ਮੁੰਡੇ ਦੇ ਜੀਜੇ ਨੂੰ, ਆਪਣੇ ਪਤੀ ਦੇ ਜੀਜੇ ਨੂੰ ਕਿਹਾ ਕਿ ਇਸ ਨੂੰ ਰਾਹ ਦੇ ਵਿੱਚੋਂ ਹਟਾਇਆ ਜਾਵੇ ਤਾਂ ਕਿ ਅਸੀਂ ਆਰਾਮ ਦੇ ਨਾਲ ਮਿਲ ਸਕੀਏ ਅਤੇ ਮੈਨੂੰ ਇਸ ਨਰਕ ਭਰੀ ਜ਼ਿੰਦਗੀ ਤੋਂ ਵੀ ਖਹਿੜਾ ਛੁੱਟੇ। ਇੱਥੇ ਹੁਣ ਜੀਜੇ ਨੇ ਆਪਣੇ ਦੋ ਸਾਥੀਆਂ ਨੂੰ ਲੱਭਿਆ ਜਿਨ੍ਹਾਂ ਦਾ ਨਾਮ ਜੱਗਾ ਸਿੰਘ ਅਤੇ ਭੋਲਾ ਸਿੰਘ ਸੀ। ਇਹਨਾਂ ਦੋਵਾਂ ਦੇ ਨਾਲ ਮਿਲ ਕੇ ਉਹ ਮਲਕੀਤ ਸਿੰਘ ਦੇ ਘਰ ਪਹੁੰਚਦਾ ਹੈ, ਆਖਦਾ ਹੈ ਕਿ ਮੈਂ ਤੇਰੇ ਤੋਂ ਮਾਫੀ ਮੰਗਣ ਆਇਆ ਅਤੇ ਅੱਜ ਤੋਂ ਆਪਣੇ ਰਿਸ਼ਤੇ ਸੁਖਾਵੇ ਹੋਣਗੇ, ਪਰ ਕਿਉਂ ਨਾ ਆਪਾਂ ਅੱਜ ਇਸੇ ਖੁਸ਼ੀ ਦੇ ਵਿੱਚ ਪੈਗ ਨਾਲ ਪੈਗ ਟਕਰਾਈਏ। ਜਾਮ ਲਗਾਉਂਦੇ ਹੋਏ ਉਹਨਾਂ ਦੀ ਗੱਲਬਾਤ ਕੀਤੀ ਜਾ ਰਹੀ ਸੀ। ਖੇਤਾਂ ਦੇ ਵਿੱਚ ਉਸ ਨੂੰ ਲਿਜਾਇਆ ਗਿਆ ਅਤੇ ਕੁਝ ਸਮੇਂ ਬਾਅਦ ਹੀ ਇਹ ਜੀਜਾ ਮਲਕੀਤ ਸਿੰਘ ਦੀ ਘਰਵਾਲੀ ਕਰਮਜੀਤ ਕੌਰ ਨੂੰ ਫੋਨ ਕਰਕੇ ਆਖਦਾ ਹੈ ਕਿ ਵਧਾਈ ਹੋਵੇ, ਤੂੰ ਵਿਧਵਾ ਹੋ ਗਈ। ਦਰਅਸਲ ਇਹਨਾਂ ਤਿੰਨਾਂ ਦੇ ਵੱਲੋਂ ਮਿਲ ਕੇ ਇੱਕ ਖੂਹ ਦੇ ਵਿੱਚ ਮਲਕੀਤ ਸਿੰਘ ਨੂੰ ਸੁੱਟ ਦਿੱਤਾ ਗਿਆ ਸੀ। ਜ਼ਖਮੀ ਹਾਲਤ ਦੇ ਵਿੱਚ ਇਹਨਾਂ ਨੂੰ ਲੱਗਿਆ ਸੀ ਕਿ ਉਹ ਮਰ ਗਿਆ। ਪਤਨੀ ਨੂੰ ਵਧਾਈ ਦੇ ਦਿੱਤੀ ਗਈ ਕਿ ਤੂੰ ਵਿਧਵਾ ਹੋ ਗਈ ਅਤੇ ਸਵੇਰੇ ਹੀ ਪਤਨੀ ਕਰਮਜੀਤ ਨੇ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ, ਰੋਣਾ ਪਿੱਟਣਾ ਪਾਣਾ ਸ਼ੁਰੂ ਕੀਤਾ ਕਿ ਮੇਰਾ ਪਤੀ ਘਰ ਨਹੀਂ ਆਇਆ, ਉਹ ਲਾਪਤਾ ਹੈ। ਪਰਿਵਾਰਿਕ ਮੈਂਬਰਾਂ ਸਮੇਤ ਪਿੰਡ ਵਾਲਿਆਂ ਨੂੰ ਲੱਗਿਆ ਕਿ ਇੱਕ ਸ਼ਰਾਬੀ ਜਿਹਾ ਬੰਦਾ ਹੈ, ਕਿਤੇ ਨਾ ਕਿਤੇ ਸ਼ਰਾਬ ਪੀ ਕੇ ਪਿਆ ਹੋਣਾ, ਕੁਝ ਹੀ ਸਮੇਂ ਦੇ ਵਿੱਚ ਵਾਪਸ ਆ ਜਾਵੇਗਾ।
ਅਤੇ ਇਸੇ ਉਡੀਕ ਦੇ ਵਿੱਚ ਉਹ ਸੀ, ਕੋਈ ਮੰਨਣ ਨੂੰ ਤਿਆਰ ਨਹੀਂ ਸੀ ਕਿ ਉਹ ਮਰ ਚੁੱਕਿਆ, ਪਰ ਇੱਥੇ ਪਤਨੀ ਨੂੰ ਪੂਰਾ ਯਕੀਨ ਸੀ ਕਿ ਉਹ ਮਰ ਗਿਆ, ਕਿਉਂਕਿ ਉਸ ਦੇ ਹੀ ਜੀਜੇ ਦੇ ਵੱਲੋਂ ਉਸ ਨੂੰ ਕੁੱਟਮਾਰ ਕਰਕੇ, ਬੇਸੁੱਧ ਕਰਕੇ ਖੂਹ ਦੇ ਵਿੱਚ ਗੇਰਿਆ ਗਿਆ ਸੀ। ਪਰ ਕੁਝ ਸਮੇਂ ਬਾਅਦ ਹੀ, 2 ਕੁ ਦਿਨ ਦੀ ਹੀ ਗੱਲ ਹੁੰਦੀ ਹੈ ਕਿ ਪਤਾ ਲੱਗਦਾ ਹੈ ਕਿ ਜਿਸ ਖੂਹ ਦੇ ਵਿੱਚ ਮਲਕੀਤ ਸਿੰਘ ਨੂੰ ਗੇਰਿਆ ਗਿਆ ਸੀ, ਉਹ ਇੱਕ ਸੁੱਕਾ ਖੂਹ ਹੈ। ਹਾਲਾਂਕਿ ਉਸ ਪਾਸੇ ਨੂੰ ਲੋਕ ਘੱਟ ਵੱਧ ਹੀ ਜਾਂਦੇ ਸੀ, ਪਰ ਮਲਕੀਤ ਸਿੰਘ ਦੀ ਹੀ ਚੰਗੀ ਕਿਸਮਤ ਦੇ ਨਾਲ ਖੂਹ ਦੇ ਵਿੱਚੋਂ ਉਹ ਜਦੋਂ ਚੀਕ ਰਿਹਾ ਸੀ, ਕਿਸੇ ਨੂੰ ਪੁਕਾਰ ਰਿਹਾ ਸੀ, ਤਾਂ ਇੱਕ ਬੰਦਾ ਉੱਥੋਂ ਲੰਘਿਆ। ਮਲਕੀਤ ਸਿੰਘ ਜਦੋਂ ਖੂਹ ਦੇ ਵਿੱਚ ਹੀ ਰੌਲਾ ਪਾ ਰਿਹਾ ਸੀ, ਚੀਕਾਂ ਮਾਰ ਰਿਹਾ ਸੀ, ਕਿਸੇ ਨੂੰ ਮਦਦ ਦੇ ਲਈ ਬੁਲਾ ਰਿਹਾ ਸੀ, ਤਾਂ ਬਲਵੰਤ ਸਿੰਘ ਨਾਮ ਦਾ ਬੰਦਾ ਉੱਥੋਂ ਲੰਘਿਆ ਅਤੇ ਉਸਨੇ ਹਿੰਮਤ ਕਰਕੇ ਪਿੰਡ ਵਾਲਿਆਂ ਦੀ ਮਦਦ ਦੇ ਨਾਲ, ਹੋਰ ਲੋਕਾਂ ਦੀ ਮਦਦ ਦੇ ਨਾਲ ਮਲਕੀਤ ਸਿੰਘ ਨੂੰ ਖੂਹ ਦੇ ਵਿੱਚੋਂ ਬਾਹਰ ਕੱਢ ਲਿਆ। ਇਸ ਤੋਂ ਬਾਅਦ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹਨੇ ਸਾਰੀ ਗੱਲਬਾਤ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸੀ। ਹੁਣ ਮੌਕਾ ਇਹ ਸੀ ਇੱਥੇ ਕਿ ਪੁਲਿਸ ਦੇ ਕੋਲ ਜਾਇਆ ਜਾਵੇ, ਪਰ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅਸੀਂ ਪੁਲਿਸ ਦੇ ਕੋਲ ਨਹੀਂ ਜਾਣਾ, ਸਗੋਂ ਪੰਚਾਇਤ ਦੇ ਵਿੱਚ ਫੈਸਲਾ ਕੀਤਾ ਜਾਵੇਗਾ। ਪੰਚਾਇਤ ਦੇ ਵਿੱਚ ਹੁਣ ਫੈਸਲਾ ਹੋਣਾ ਸੀ ਇਸ ਦੀ ਘਰਵਾਲੀ ਦੇ ਖਿਲਾਫ ਵੀ, ਪਰ ਇੱਥੇ ਮਲਕੀਤ ਸਿੰਘ ਨੂੰ ਨਹੀਂ ਪਤਾ ਸੀ ਕਿ ਉਹ ਵੀ ਇਸ ਪੂਰੀ ਸਾਜ਼ਿਸ਼ ਦੇ ਵਿੱਚ ਓਨੀ ਹੀ ਸ਼ਾਮਿਲ ਹੈ ਜਿੰਨਾ ਕਿ ਉਸ ਦਾ ਜੀਜਾ ਅਤੇ ਬਾਕੀ ਜਾਣੇ। ਉਸ ਨੂੰ ਸ਼ੱਕ ਜ਼ਰੂਰ ਸੀ ਕਿ ਉਹ ਵੀ ਹੋ ਸਕਦੀ ਹੈ। ਤਾਂ ਇਸ ਦੇ ਚਲਦੇ ਹੋਏ ਹੁਣ ਪੰਚਾਇਤ ਦੇ ਵੱਲੋਂ ਫੈਸਲਾ ਕੀਤਾ ਗਿਆ ਕਿ ਮਲਕੀਤ ਸਿੰਘ ਦਾ ਜੀਜਾ ਵੀਰ ਸਿੰਘ ਉਹਨਾਂ ਦੇ ਘਰ ਦੇ ਵਿੱਚ ਦਾਖਲ ਨਹੀਂ ਹੋਵੇਗਾ, ਆਣਾ ਜਾਣਾ ਬਿਲਕੁਲ ਬੰਦ ਕਰ ਦੇਵੇਗਾ ਅਤੇ ਇੱਧਰ ਪਤਨੀ ਉਸੇ ਤਰ੍ਹਾਂ ਕੰਮ ਕਰਦੀ ਰਹੇਗੀ। ਇਹ ਸਭ ਕੁਝ ਉਹ ਚੱਲ ਰਿਹਾ ਸੀ। ਇਹ ਫੈਸਲਾ ਪੰਚਾਇਤ ਦੇ ਵਿੱਚ ਕਰ ਦਿੱਤਾ ਗਿਆ ਕਿਉਂਕਿ ਘਰ ਦੀ ਗੱਲ ਸੀ, ਨਾ ਤਾਂ ਪਤਨੀ ਨੂੰ ਉਹ ਕੋਈ ਪੁਲਿਸ ਦੇ ਸਾਹਮਣੇ ਸਜ਼ਾ ਦਿਵਾਉਣਾ ਚਾਹੁੰਦੇ ਸੀ, ਬੱਚੇ ਰੁੱਲ ਜਾਣੇ ਸੀ, ਪਤੀ ਰੁੱਲ ਜਾਣਾ ਸੀ, ਅਤੇ ਨਾ ਹੀ ਆਪਣੇ ਜੀਜੇ ਨੂੰ ਉਹ ਕੋਈ ਸਜ਼ਾ ਦਿਵਾਉਣਾ ਚਾਹੁੰਦੇ ਸੀ, ਕਿਉਂਕਿ ਦੂਜੇ ਪਾਸੇ ਉਸ ਦੀ ਭੈਣ ਦਾ ਘਰ ਵੀ ਬਰਬਾਦ ਹੋਣਾ ਸੀ। ਸਕੀ ਭੈਣ ਦਾ ਹੀ ਘਰ ਵਾਲਾ ਸੀ ਇਹ ਵੀਰ ਸਿੰਘ। ਤਾਂ ਇਸ ਦੇ ਚਲਦੇ ਹੋਏ ਉਹਨਾਂ ਨੇ ਪੰਚਾਇਤ ਦੇ ਵਿੱਚ ਫੈਸਲਾ ਕੀਤਾ, ਪਰ ਘਰ ਦੇ ਵਿੱਚ ਉਸੇ ਤਰ੍ਹਾਂ ਹੀ ਮਾਹੌਲ ਖਰਾਬ ਰਿਹਾ। ਕਰਮਜੀਤ ਦੇ ਨਾਲ ਮਲਕੀਤ ਸਿੰਘ ਕੁੱਟਮਾਰ ਕਰਦਾ ਰਿਹਾ, ਪੈਸੇ ਕਮਾਉਣ ਦਾ ਕੋਈ ਸਾਧਨ ਨਹੀਂ ਸੀ, ਸ਼ਰਾਬੀ ਹਾਲਤ ਦੇ ਵਿੱਚ ਉਹ ਉਸੇ ਤਰ੍ਹਾਂ ਪਿਆ ਰਹਿੰਦਾ। ਘਰ ਦੇ ਹਾਲਾਤ ਹੋਰ ਵਿਗੜਦੇ ਗਏ ਕਿਉਂਕਿ ਇਹ ਸਾਰੀ ਪੋਲ ਪਤਨੀ ਦੀ ਖੁੱਲ ਚੁੱਕੀ ਸੀ, ਥਾਂ-ਥਾਂ ਤੇ ਗੱਲਾਂ ਹੋ ਰਹੀਆਂ ਸੀ। ਰਿਸ਼ਤੇਦਾਰੀ ਦੇ ਵਿੱਚ ਵੀ ਇਹ ਹੋ ਗਿਆ ਸੀ ਕਿ ਇਸ ਨੇ ਆਪਣੇ ਹੀ ਘਰ ਦੇ ਇੱਕ ਰਿਸ਼ਤੇਦਾਰ ਦੇ ਨਾਲ ਗਲਤ ਸੰਬੰਧ ਬਣਾਏ, ਉਹ ਰਿਸ਼ਤਾ ਵੀ ਟੁੱਟ ਗਿਆ ਤੇ ਇੱਧਰ ਘਰ ਦੇ ਹਾਲਾਤ ਵੀ ਵਿਗੜਦੇ ਗਏ। ਹੁਣ ਇੱਥੇ ਮੌਕਾ ਇਹ ਸੀ ਕਿ ਕਰਮਜੀਤ ਦੇ ਹਾਲਾਤ ਖਰਾਬ ਹੋ ਗਏ। ਉਸਨੇ ਵੀਰ ਸਿੰਘ ਨੂੰ ਇੱਕ ਵਾਰ ਫਿਰ ਤੋਂ ਫੋਨ ਕੀਤਾ, ਪਰ ਜੀਜੇ ਨੇ ਪੂਰੀ ਤਰ੍ਹਾਂ ਦੇ ਨਾਲ ਪੈਰ ਪਿੱਛੇ ਖਿੱਚ ਲਏ। ਉਸਨੇ ਕਿਹਾ ਕਿ ਮੈਂ ਹੁਣ ਇਸ ਮਾਮਲੇ ਦੇ ਵਿੱਚ ਨਹੀਂ ਆਵਾਂਗਾ, ਕਿਉਂਕਿ ਉਸ ਨੂੰ ਇਹ ਆਖਰੀ ਮੌਕਾ ਦਿੱਤਾ ਗਿਆ ਸੀ ਆਪਣੀ ਜ਼ਿੰਦਗੀ ਨੂੰ ਸਵਾਰਨ ਦਾ, ਨਹੀਂ ਤਾਂ ਉਸ ਨੂੰ ਪੁਲਿਸ ਦੇ ਵਿੱਚ ਦਿੱਤਾ ਜਾਣਾ ਸੀ। ਤਾਂ ਇਸ ਦੇ ਚਲਦੇ ਹੋਏ ਵੀਰ ਸਿੰਘ ਥੋੜਾ ਜਿਹਾ ਸੁਧਰ ਗਿਆ ਅਤੇ ਕਰਮਜੀਤ ਨੂੰ ਆਖਦਾ ਹੈ ਕਿ ਉਹ ਮੈਨੂੰ ਹੁਣ ਫੋਨ ਨਾ ਕਰੇ। ਤੇ ਹੁਣ ਦਿਨ ਆ ਗਿਆ 7 ਮਈ 2016 ਦਾ। 2016 ਦਾ ਇਹ ਸਾਰਾ ਮਾਮਲਾ, ਜਿੱਥੇ 7 ਮਈ ਨੂੰ ਘਰ ਦੇ ਵਿੱਚ ਇੱਕ ਲਾਸ਼ ਪਈ ਸੀ ਅਤੇ ਇਹ ਲਾਸ਼ ਸੀ ਮਲਕੀਤ ਸਿੰਘ ਦੀ। ਬੈੱਡ ਦੇ ਉੱਪਰ ਹੀ ਇਸ ਨੂੰ ਪਾਇਆ ਗਿਆ ਸੀ, ਉੱਪਰ ਚਾਦਰ ਜਾਂ ਫਿਰ ਕੋਈ ਕੱਪੜਾ ਦੇ ਕੇ, ਤਾਂ ਕਿ ਇਸ ਨੂੰ ਕੋਈ ਚੰਗੀ ਤਰ੍ਹਾਂ ਦੇਖ ਨਾ ਸਕੇ। ਪਰ ਜਿਵੇਂ ਹੀ ਉਹ ਸਵੇਰੇ ਰੋਣਾ ਧੋਣਾ ਸ਼ੁਰੂ ਕਰਦੀ ਹੈ ਕਰਮਜੀਤ ਕੌਰ, ਪਿਤਾ ਆ ਕੇ ਘਰ ਦੇ ਹਾਲਾਤ ਦੇਖਦੇ ਨੇ ਅਤੇ ਸਿੱਧਾ ਜਾਂਦੇ ਨੇ ਪੁਲਿਸ ਦੇ ਕੋਲ। ਪੁਲਿਸ ਦੇ ਕੋਲ ਜਾ ਕੇ ਪਿਤਾ ਆਖਦੇ ਨੇ ਕਿ ਮੈਨੂੰ ਪੂਰਾ ਪੂਰਾ ਸ਼ੱਕ ਹੈ ਉਸ ਦੀ ਘਰਵਾਲੀ ਦੇ ਉੱਪਰ, ਕਰਮਜੀਤ ਦੇ ਉੱਪਰ, ਜਿਹਨੂੰ ਅਸੀਂ ਵਿਆਹ ਕੇ ਲਿਆਏ ਸੀ, ਉਸੇ ਨੇ ਹੀ ਸਾਡੇ ਪੁੱਤ ਨੂੰ ਮਾਰਿਆ। ਕਰਮਜੀਤ ਕੌਰ ਨੂੰ ਚੱਕਿਆ ਜਾਂਦਾ ਹੈ ਤੇ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਦੱਸਦੀ ਹੈ ਕਿ 6 ਮਈ ਨੂੰ ਸਾਡੇ ਘਰ ਦੋ ਬੰਦੇ ਆਏ ਸੀ, ਜਿਨ੍ਹਾਂ ਦਾ ਨਾਮ ਜੱਗਾ ਅਤੇ ਭੋਲਾ ਸੀ। ਇਹ ਉਹੀ ਦੋ ਬੰਦੇ ਨੇ ਜਿਨ੍ਹਾਂ ਨੂੰ ਕਿ ਵੀਰ ਸਿੰਘ ਆਪਣੇ ਨਾਲ ਮਲਕੀਤ ਸਿੰਘ ਨੂੰ ਖਤਮ ਕਰਨ ਦੇ ਲਈ ਲੈ ਕੇ ਆਇਆ ਸੀ। ਹੁਣ ਇੱਥੇ ਪਤਨੀ ਦੇ ਵੱਲੋਂ ਇਹਨਾਂ ਦੋਹਾਂ ਜਾਣਿਆਂ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਮਰਵਾਇਆ ਗਿਆ, ਉਸ ਦੀ ਜਾਨ ਲਈ ਗਈ, ਕਿਉਂਕਿ ਜਿਵੇਂ ਹੀ ਲਾਸ਼ ਦੇ ਉੱਪਰੋਂ ਕੱਪੜਾ ਚੱਕ ਕੇ ਦੇਖਿਆ ਗਿਆ ਸੀ, ਉਸ ਦੇ ਗਲੇ ਤੇ ਨਿਸ਼ਾਨ ਸੀ, ਉਸ ਦਾ ਗੁਪਤ ਅੰਗ ਤੱਕ ਕੱਟਿਆ ਹੋਇਆ ਸੀ ਅਤੇ ਇਹਨਾਂ ਸਾਰੀਆਂ ਗੱਲਾਂ ਤੋਂ ਪਤਾ ਲੱਗਦਾ ਸੀ ਕਿ ਕਿੰਨੀ ਨਫ਼ਰਤ ਅਤੇ ਦਰਿੰਦਗੀ ਦੇ ਨਾਲ ਮਲਕੀਤ ਸਿੰਘ ਨੂੰ ਖਤਮ ਕੀਤਾ ਗਿਆ। ਖਤਮ ਕਰਵਾਉਣ ਵਾਲਾ ਕੋਈ ਹੋਰ ਨਹੀਂ, ਇਸ ਦੀ ਹੀ ਪਤਨੀ ਸੀ। ਉਸ ਨੂੰ ਲੱਗਿਆ ਸੀ ਮੈਂ ਬਚ ਜਾਵਾਂਗੀ, ਪਰ ਹੁਣ ਜਦੋਂ ਪੁਲਿਸ ਨੇ ਇਸ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਇਸ ਨੇ ਮੰਨਿਆ ਕਿ ਉਸਨੇ ਹੀ ਘਰ ਦੇ ਅੰਦਰ 6 ਮਈ ਨੂੰ ਜੱਗਾ ਤੇ ਭੋਲਾ ਨੂੰ ਅੰਦਰ ਆਣ ਦਿੱਤਾ ਸੀ ਅਤੇ ਇਸ ਦੇ ਬਦਲੇ ਇਹ ਕਿਹਾ ਗਿਆ ਸੀ ਕਿ ਉਹ ਉਸ ਦੇ ਨਾਲ ਕੁਝ ਵੀ ਕਰ ਸਕਦੇ ਨੇ। ਇਹਨਾਂ ਦੋਹਾਂ ਬੰਦਿਆਂ ਨੇ ਪਹਿਲਾਂ ਉਸ ਦੇ ਪਤੀ ਨੂੰ ਮਾਰਿਆ, ਮਲਕੀਤ ਸਿੰਘ ਦੀ ਜਾਨ ਲਈ, ਉਸ ਦੀ ਲਾਸ਼ ਦੂਜੇ ਕਮਰੇ ਦੇ ਵਿੱਚ ਪਾਈ ਅਤੇ ਫਿਰ ਨਾਲ ਦੇ ਕਮਰੇ ਦੇ ਵਿੱਚ ਆ ਕੇ ਕਰਮਜੀਤ ਕੌਰ ਦੇ ਨਾਲ ਇੱਕ ਇੱਕ ਕਰਕੇ ਦੋਹਾਂ ਜਾਣਿਆਂ ਨੇ ਗਲਤ ਸੰਬੰਧ ਬਣਾਏ। ਇਸ ਜਨਾਨੀ ਨੇ ਕੀ ਕੁਝ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਕਿੰਨੇ ਹੀ ਘਰ ਬਰਬਾਦ ਕੀਤੇ, ਕਿੰਨੇ ਹੀ ਬੱਚਿਆਂ ਦੇ ਮਨਾਂ ਦੇ ਵਿੱਚ ਇਸ ਨੇ ਆਪਣੇ ਕਿੰਨੀ ਨਫ਼ਰਤ ਪੈਦਾ ਕਰ ਦਿੱਤੀ, ਪੂਰੇ ਪਿੰਡ ਦੇ ਵਿੱਚ ਥੂ ਥੂ ਕਰਵਾ ਲਈ, ਸਾਰੀ ਰਿਸ਼ਤੇਦਾਰੀ ਖਰਾਬ ਕਰ ਦਿੱਤੀ, ਸਿਰਫ ਅਤੇ ਸਿਰਫ ਇਸ ਦੇ ਚਲਦੇ ਹੋਏ ਕਿ ਉਸ ਨੂੰ ਚੰਗਾ ਪਤੀ ਨਹੀਂ ਮਿਲਿਆ ਸੀ। ਉਸ ਨੂੰ ਚਾਹੀਦਾ ਤਾਂ ਇਹ ਸੀ ਕਿ ਉਹ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਜੇਕਰ ਪਤੀ ਨਾਲ ਅਣਬਣ ਸੀ, ਨਹੀਂ ਬਣ ਰਹੀ ਸੀ, ਤਾਂ ਉਸ ਨੂੰ ਛੱਡ ਦਿੰਦੀ, ਕੰਮਕਾਰ ਸਹੀ ਤਰੀਕੇ ਦੇ ਨਾਲ ਲੱਭਦੀ, ਜੇਕਰ ਕੋਈ ਹੋਰ ਟਿਕਾਣਾ ਨਹੀਂ ਸੀ ਤਾਂ ਆਪਣੇ ਮਾਪਿਆਂ ਦੇ ਕੋਲ ਵਾਪਸ ਚਲੀ ਜਾਂਦੀ, ਉੱਥੇ ਵੀ ਜੇਕਰ ਨਹੀਂ ਜਾਣਾ ਸੀ ਤਾਂ ਕਿਰਾਏ ਤੇ ਮਕਾਨ ਤੇ ਰਹਿੰਦੀ। ਪਰ ਉਸ ਨੂੰ ਆਪਣੇ ਪਤੀ ਦੀ ਜ਼ਿੰਦਗੀ ਦੇ ਨਾਲ, ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਅਤੇ ਸਮਾਜ ਦੇ ਨਾਲ ਇਸ ਤਰ੍ਹਾਂ ਖਿਲਵਾੜ ਕਰਨ ਦਾ ਕੋਈ ਵੀ ਹੱਕ ਨਹੀਂ ਸੀ।